ਉਹਦੇ 'ਚ ਇਹ ਸੀ ਕਿ ਜਿਹੜੀ ਪਿੰਡ ਦੀਪ ਸਿੰਘ ਵਾਲਾ ਦੀ ਪੰਚਾਇਤ ਦੀ ਜ਼ਮੀਨ ਆ, ਉਹ ਇੱਕ ਗੱਲ ਜਿਹੜੀ ਸਮਝ ਆ ਰਹੀ ਹੈ ਕਿ ਜਿੰਨੇ ਤੇ ਬੋਲੀ ਹੁੰਦੀ ਆ, ਉਸ ਹਿਸਾਬ ਨਾਲ ਪੈਸੇ ਤਾਂ ਕਿਸਾਨ ਤੋਂ ਵਸੂਲ ਲਏ ਜਾਂਦੇ ਆ, ਪਰ ਕਾਗਜ਼ਾਂ ਦੇ ਵਿੱਚ ਉਸ ਤੋਂ ਘੱਟ ਜਿਹੜੀ ਹੈਗੀ ਆ ਬੋਲੀ ਤੇ ਦਰਜ ਕਰਕੇ, ਯਾਨੀ ਕਿ ਪੈਸੇ ਜਿਹੜੇ ਆ ਸਰਕਾਰ ਦੇ ਖਾਤੇ 'ਚੋਂ ਘੱਟ ਜਾਂਦੇ ਆ। ਯਾਨੀ ਕਿ ਇਹ ਘਪਲਾ ਵੀਡੀਓਗ੍ਰਾਫੀ ਦੇ ਵਿੱਚ ਜੇ ਬੋਲੀ 70 ਤੋਂ ਉੱਪਰ ਜਾ ਰਹੀ ਹੈਗੀ ਆ ਤੇ ਕਾਗਜ਼ਾਂ 'ਚ 56 ਦਰਜ ਹੋਈ ਆ, ਕਿਸਾਨਾਂ ਤੋਂ ਪੈਸੇ ਲਏ ਜਾ ਰਹੇ ਆ, ਕਿੱਧਰ ਜਾ ਰਹੇ ਆ?
ਮਸਲਾ ਇਹ ਹੈ ਜੀ ਕਿ ਲਗਾਤਾਰ ਪੰਚਾਇਤੀ ਜ਼ਮੀਨ ਦੀ ਜਿਹੜੀ ਬੋਲੀ ਹੁੰਦੀ ਆ, ਹਰ ਸਾਲ ਪੰਚਾਇਤ ਵੱਲੋਂ ਕਰਾਈ ਜਾਂਦੀ ਆ, ਉਹਦੇ ਠੇਕੇ ਦੇ ਪੈਸਿਆਂ ਦੇ ਵਿੱਚ ਵੱਡੀ ਪੱਧਰ ਤੇ ਜਿਹੜਾ ਉਹ ਘਪਲਾ ਨਜ਼ਰ ਆ ਰਿਹਾ ਸੀਗਾ। ਇਹ ਜ਼ਮੀਨ ਦੀ ਜਦੋਂ ਬੋਲੀ ਹੁੰਦੀ ਆ, ਉਦੋਂ ਰੇਟ ਬਹੁਤ ਉੱਪਰ ਜਾਂਦਾ ਤੇ ਪਰ ਕਾਗਜ਼ਾਂ ਦੇ ਵਿੱਚ ਆ ਜਿਹੜਾ ਪੰਚਾਇਤ ਵੱਲੋਂ ਜਾਂ ਸੈਕਟਰੀ ਵੱਲੋਂ ਜਿਹੜੀ ਘਪਲੇਬਾਜ਼ੀ ਕੀਤੀ ਜਾਂਦੀ ਆ, ਘੱਟ ਰੇਟ ਤੇ ਜਿਹੜੀ ਬੋਲੀ ਸ਼ੋਅ ਕੀਤੀ ਜਾਂਦੀ ਆ, ਉੱਪਰਲੇ ਪੈਸੇ ਕਿਸਾਨਾਂ ਦੇ ਜਿਹੜੇ ਉਹ ਖਾਧੇ ਜਾ ਰਹੇ ਆ।
ਫਰੀਦਕੋਟ ਦੇ ਪਿੰਡ ਦੀਪ ਸਿੰਘ ਵਾਲਾ ਦੀ ਪੰਚਾਇਤੀ ਜ਼ਮੀਨ ਦੇ ਠੇਕੇ ਨੂੰ ਲੈ ਕੇ ਲੱਖਾਂ ਰੁਪਏ ਦਾ ਗਬਨ ਸਾਹਮਣੇ ਆਇਆ ਹੈ, ਜਿਸ ਨੂੰ ਲੈ ਕੇ ਅੱਜ ਨੌਜਵਾਨ ਭਾਰਤ ਸਭਾ ਅਤੇ ਕਿਸਾਨਾਂ ਵੱਲੋਂ ਦੀਪ ਸਿੰਘ ਵਾਲਾ ਦੇ ਗੁਰਦੁਆਰਾ ਸਾਹਿਬ ਵਿਖੇ ਇਕੱਠ ਕੀਤਾ ਗਿਆ। ਜਾਣਕਾਰੀ ਮੁਤਾਬਕ ਪਿੰਡ ਵਿੱਚ ਸਰਪੰਚ ਦੀ ਜਗ੍ਹਾ ਤੇ ਲੱਗੇ ਪ੍ਰਬੰਧਕ ਅਤੇ ਸੈਕਟਰੀ ਵੱਲੋਂ ਜ਼ਮੀਨ ਦੇ ਠੇਕੇ ਦੀ ਰਕਮ, ਜੋ ਕਿ ਇੱਕ ਕਿੱਲੇ ਮਗਰ ਲਗਭਗ 20,000 ਰੁਪਏ, ਬੈਂਕ ਵਿੱਚ ਘੱਟ ਜਮ੍ਹਾਂ ਕਰਵਾਈ ਗਈ। ਪੰਚਾਇਤੀ ਜ਼ਮੀਨ ਦੇ ਲਗਭਗ 35 ਕਿੱਲੇ ਦੱਸੇ ਜਾ ਰਹੇ ਹਨ। ਪਿੰਡ ਵਾਸੀਆਂ ਵੱਲੋਂ ਇਸ ਦੀ ਜਾਂਚ ਕਰਨ ਦੀ ਮੰਗ ਕੀਤੀ ਗਈ ਹੈ। ਸੋ ਆਓ ਦੇਖਦੇ ਹਾਂ ਸਾਦਿਕ ਤੋਂ ਗੁਰਾ ਸੰਧੂ ਦੇ ਨਾਲ ਹੈਪੀ ਚਾਵਲਾ ਦੀ ਵਿਸ਼ੇਸ਼ ਰਿਪੋਰਟ। ਸਾਡੇ ਨਾਲ ਨੇ ਕਿਰਤੀ ਕਿਸਾਨ ਯੂਨੀਅਨ ਦੇ ਆਗੂ ਰਜਿੰਦਰ ਸਿੰਘ ਦੀਪ ਸਿੰਘ ਵਾਲਾ, ਗੱਲਬਾਤ ਕਰਦੇ ਹਾਂ। ਹਾਂ ਰਜਿੰਦਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਮਸਲਾ ਕੀ ਹੈ ਤੇ ਘਪਲਾ ਜਿਹੜਾ ਆਈਡੀਆ ਕਿੰਨੇ ਕੁ ਲੱਖ ਦਾ ਤੁਹਾਨੂੰ ਲੱਗ ਰਿਹਾ ਵੀ ਇਸ ਇਰਦ ਗਿਰਦ ਜਿਹੜਾ ਘਪਲਾ ਸੈਕਟਰੀਆਂ ਵੱਲੋਂ ਜਾਂ ਪ੍ਰਬੰਧਕ ਵੱਲੋਂ ਕੀਤਾ ਗਿਆ?
ਦੇਖੋ, ਅਸੀਂ ਅੱਜ ਨਗਰ ਦੀਆਂ ਜਥੇਬੰਦੀਆਂ ਜਿਹੜੀਆਂ ਕੰਮ ਕਰਦੀਆਂ, ਨਗਰ ਦੇ ਲੋਕ ਇੱਥੇ ਗੁਰੂ ਘਰ ਇਕੱਠੇ ਹੋਏ। ਉਹਦੇ 'ਚ ਇਹ ਸੀ ਕਿ ਜਿਹੜੀ ਪਿੰਡ ਦੀਪ ਸਿੰਘ ਵਾਲਾ ਦੀ ਪੰਚਾਇਤ ਦੀ ਜ਼ਮੀਨ ਆ, ਉਹ ਇੱਕ ਗੱਲ ਜਿਹੜੀ ਸਮਝ ਆ ਰਹੀ ਹੈ ਕਿ ਜਿੰਨੇ ਤੇ ਬੋਲੀ ਹੁੰਦੀ ਆ, ਉਸ ਹਿਸਾਬ ਨਾਲ ਪੈਸੇ ਤਾਂ ਕਿਸਾਨ ਤੋਂ ਵਸੂਲ ਲਏ ਜਾਂਦੇ ਆ, ਪਰ ਕਾਗਜ਼ਾਂ ਦੇ ਵਿੱਚ ਉਸ ਤੋਂ ਘੱਟ ਜਿਹੜੀ ਹੈਗੀ ਆ ਬੋਲੀ ਤੇ ਦਰਜ ਕਰਕੇ, ਯਾਨੀ ਕਿ ਪੈਸੇ ਜਿਹੜੇ ਆ ਸਰਕਾਰ ਦੇ ਖਾਤੇ 'ਚੋਂ ਘੱਟ ਜਾਂਦੇ ਆ। ਯਾਨੀ ਕਿ ਇਹ ਘਪਲਾ ਮੋਟੇ ਰੂਪ 'ਚ ਨਜ਼ਰ ਆ ਰਿਹਾ। ਇਹ ਕਿੰਨੇ ਲੱਖ ਦਾ ਘਪਲਾ ਕਿੰਨੇ ਸਾਲਾਂ ਤੋਂ ਹੋ ਰਿਹਾ, ਉਹ ਅਸੀਂ ਪਿਛਲੇ 5-6 ਸਾਲਾਂ ਦੀ ਜਿਹੜੀ ਡੀਸੀ ਸਾਹਿਬ ਤੋਂ ਜਾਂਚ ਦੀ ਜਿਹੜੀ ਹੈਗੀ ਆ ਮੰਗ ਸਮੂਹ ਨਗਰ ਦੇ ਲੋਕ ਕਰ ਰਹੇ ਆ। ਉਹਦੀ ਦਰਖਾਸਤ ਲਿਖੀ ਆ, ਸੈਂਕੜੇ ਲੋਕ ਉੱਥੇ ਸਾਈਨ ਕਰਕੇ ਅਸੀਂ ਜਿਹੜੀ ਹੈਗੀ ਆ ਉਹ ਦੇ ਕੇ ਆਵਾਂਗੇ। ਤੁਸੀਂ ਇਹਨਾਂ ਤੋਂ ਬਾਈ ਸੁੰਦਰ ਸਿੰਘ ਹੋਰਾਂ ਦਾ ਪੱਖ ਜਿਹੜਾ ਹੈਗਾ ਜਾਣਿਆ। ਜਿੰਨਾ ਇਹ ਦੱਸ ਰਹੇ ਹੈਗੇ ਆ, ਇਹ 20 ਲੱਖ ਰੁਪਏ ਦੇ ਕੁਛ ਜਿਹੜੇ ਦੱਸ ਰਹੇ ਆ।
72,000।
ਠੀਕ ਆ, ਹੁਣ ਇੱਕ ਆ ਰਹੀ ਕਿ ਖਾਤੇ ਦੇ ਵਿੱਚ 15 ਲੱਖ ਰੁਪਏ ਜਮ੍ਹਾਂ ਹੋਇਆ। ਇਹਨਾਂ ਤੋਂ ਇਹਨਾਂ ਤੋਂ ਲੈ ਲਏ ਗਏ।
20 72 ਲੈ ਲਿਆ।
ਗਾਂਹ ਕਿੰਨੇ ਵਾਕਈ ਇੰਨੇ ਕਰਾਏ ਗਏ ਨੇ ਜਾਂ 15, ਮਤਲਬ 15 ਕਰਾਇਆ ਗਿਆ। ਇੱਕ ਤਾਂ ਇਹ ਜਾਂਚ ਦਾ ਵਿਸ਼ਾ। ਜਦੋਂ ਜ਼ਮੀਨ ਦੀ ਬੋਲੀ ਹੋਣ ਲੱਗੀ ਆ, ਤਾਂ ਸੈਕਟਰੀ ਸਾਹਿਬ ਨੇ ਕਿਹਾ ਸੀ ਕਿ ਪਿਛਲੇ ਸਾਲ ਨਾਲੋਂ 20% ਠੇਕਾ ਵੱਧ ਕੇ ਹੋਊ।
ਵੱਧ ਕੇ ਹੋਊ।
ਜਿਨ੍ਹਾਂ ਨੇ ਬੋਲੀ ਦਿੱਤੀ, ਉਹਨਾਂ ਦਿਮਾਗ 'ਚ ਇਹ ਸੀ ਵੀ ਪਿਛਲੀ ਵਾਰ ਤਾਂ 77 ਦੇ ਕਰੀਬ ਗਈ ਹੈ ਜ਼ਮੀਨ, ਤਾਂ 90 ਤੋਂ ਉੱਪਰ ਜਾਊਗੀ, ਆਪਾਂ ਲੈ ਹੀ ਨਹੀਂ ਸਕਦੇ। ਜਦੋਂ ਜ਼ਮੀਨ 70,000 ਰੁਪਏ ਨੂੰ ਟੁੱਟ ਗਈ, ਜਦੋਂ ਉਹਨਾਂ ਨੇ ਪੁੱਛਿਆ, ਪਰ ਸੈਕਟਰੀ ਸਾਹਿਬ, ਪਿਛਲੇ ਸਾਲ ਕਿੰਨੀ ਸੀ? ਉਹ ਕਹਿੰਦੇ ਪਿਛਲੇ ਸਾਲ 56,000 ਨੂੰ ਸੀ।
ਅੱਛਾ, ਉਦੋਂ ਭਾਂਡਾ ਫੁੱਟਿਆ ਸਾਰਾ।
ਇੱਥੋਂ ਸਾਰਾ ਜਿਹੜਾ ਮਸਲਾ ਇਹ ਸ਼ੁਰੂ ਹੋਇਆ। ਉਸ ਤੋਂ ਬਾਅਦ ਇਹ ਪਰਤ ਦਰ ਪਰਤ ਉਧੜਨੀ ਚਾਹੀਦੀ ਆ, ਕਿਉਂਕਿ ਜਦੋਂ ਬੋਲੀ ਹੁੰਦੀ ਉਹਦੀ ਵੀਡੀਓਗ੍ਰਾਫੀ ਹੁੰਦੀ ਆ। ਉਹ ਵੀਡੀਓਗ੍ਰਾਫੀ ਬੀਡੀਪੀਓ ਦਫ਼ਤਰ ਪਈ ਹੈਗੀ ਆ।
ਅੱਛਾ, ਉਹ ਹੈਗੀ ਸਾਰੀ?
ਉਹ ਇਹੀ ਤਾਂ ਮੰਗ ਕਰਦੇ ਕਿ ਜਾਂਚ ਹੋਵੇ। ਵੀਡੀਓਗ੍ਰਾਫੀ ਦੇ ਵਿੱਚ ਜੇ ਬੋਲੀ 70 ਤੋਂ ਉੱਪਰ ਜਾ ਰਹੀ ਹੈਗੀ ਆ ਤੇ ਕਾਗਜ਼ਾਂ 'ਚ 56 ਦਰਜ ਹੋਈ ਆ, ਕਿਸਾਨਾਂ ਤੋਂ ਪੈਸੇ ਲਏ ਜਾ ਰਹੇ ਆ, ਕਿੱਧਰ ਜਾ ਰਹੇ ਆ? ਪਿੰਡ ਦਾ ਪੈਸਾ, ਪਿੰਡ ਦੀ ਲੋਕਾਂ ਦੀ ਕਿਰਤ ਕਮਾਈ ਦਾ ਪੈਸਾ, ਪਿੰਡ 'ਚ ਸਾਡੇ ਪੀਣ ਵਾਲਾ ਪਾਣੀ ਨਹੀਂ, ਠੀਕ ਆ, ਪਿੰਡ ਦੀਆਂ ਹੋਰ ਕਈ ਸਮੱਸਿਆ ਨੂੰ ਪਿੰਡ ਤੇ ਲੱਗਣਾ ਚਾਹੀਦਾ ਪੈਸਾ। ਇਹ ਪਿਛਲੀ ਪੰਚਾਇਤ ਦਾ ਇਹਦੇ 'ਚ ਕੀ ਰੋਲ ਸੀ, ਹੁਣ ਦੀ ਪੰਚਾਇਤ ਦਾ ਕੀ ਰੋਲ ਆ, ਠੇਕੇ ਦੇਣ ਵਾਲਿਆਂ ਦਾ, ਉਹ ਸਾਰੇ ਤੇ ਹੋਰ ਪੰਚਾਇਤ ਦੇ ਅਧਿਕਾਰੀਆਂ ਦਾ, ਉੱਪਰਲੇ ਅਧਿਕਾਰੀਆਂ ਦੀ ਜਾਂਚ ਹੋਣੀ ਚਾਹੀਦੀ। ਇਹ ਅਸੀਂ ਮੰਗ ਕਰਦੇ। ਜਾਂਚ ਨਹੀਂ ਹੋਊਗੀ, ਫਿਰ ਅਸੀਂ ਸੰਘਰਸ਼ ਕਰਨ ਵਾਸਤੇ ਮਜਬੂਰ ਹੋਵਾਂਗੇ।
ਧੰਨਵਾਦ ਜੀ।
ਸ਼ੁਕਰੀਆ ਜੀ।
ਹਾਂਜੀ ਨੌਨਿਹਾਲ ਸਿੰਘ ਜੀ, ਕੀ ਮਸਲਾ ਕੀ ਹੈ?
ਮਸਲਾ ਇਹ ਹੈ ਜੀ ਕਿ ਲਗਾਤਾਰ ਪੰਚਾਇਤੀ ਜ਼ਮੀਨ ਦੀ ਜਿਹੜੀ ਬੋਲੀ ਹੁੰਦੀ ਆ, ਹਰ ਸਾਲ ਪੰਚਾਇਤ ਵੱਲੋਂ ਕਰਾਈ ਜਾਂਦੀ ਆ, ਉਹਦੇ ਠੇਕੇ ਦੇ ਪੈਸਿਆਂ ਦੇ ਵਿੱਚ ਵੱਡੀ ਪੱਧਰ ਤੇ ਜਿਹੜਾ ਉਹ ਘਪਲਾ ਨਜ਼ਰ ਆ ਰਿਹਾ ਸੀਗਾ। ਕਾਫੀ ਸਮੇਂ ਤੋਂ ਇਹ ਘੈਸ ਘੈਸ ਚੱਲ ਰਹੀ ਸੀ, ਪਰ ਹੁਣ ਪਿੰਡ ਦੇ ਵਿੱਚ ਜਿਹੜਾ ਜਿਵੇਂ ਨੌਜਵਾਨ ਭਾਰਤ ਸਭਾ, ਕਿਰਤੀ ਕਿਸਾਨ ਯੂਨੀਅਨ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਪਿੰਡ ਵਾਸੀਆਂ ਨੇ ਅੱਜ ਇਕੱਠੇ ਹੋ ਕੇ ਜਿਹੜਾ ਉਹ ਤੈਅ ਕੀਤਾ ਕਿ ਡੀਸੀ ਸਾਹਿਬ ਤੋਂ ਲਿਖਤੀ ਸ਼ਿਕਾਇਤ ਦੇ ਕੇ ਮੰਗ ਕਰੀਏ ਕਿ ਪਿੰਡ ਦੀ ਜ਼ਮੀਨ ਦਾ ਜਿੰਨਾ ਠੇਕਾ ਆਉਂਦਾ, ਉਹਦਾ ਸਾਰੇ ਦਾ ਹਿਸਾਬ ਕਿਤਾਬ ਦਿੱਤਾ ਜਾਵੇ, ਕਿਉਂਕਿ ਜ਼ਮੀਨ ਦੀ ਜਦੋਂ ਬੋਲੀ ਹੁੰਦੀ ਆ ਉਦੋਂ ਰੇਟ ਬਹੁਤ ਉੱਪਰ ਜਾਂਦਾ ਤੇ ਪਰ ਕਾਗਜ਼ਾਂ ਦੇ ਵਿੱਚ ਆ ਜਿਹੜਾ ਪੰਚਾਇਤ ਵੱਲੋਂ ਜਾਂ ਸੈਕਟਰੀ ਵੱਲੋਂ ਜਿਹੜੀ ਘਪਲੇਬਾਜ਼ੀ ਕੀਤੀ ਜਾਂਦੀ ਆ, ਘੱਟ ਰੇਟ ਤੇ ਜਿਹੜੀ ਬੋਲੀ ਸ਼ੋਅ ਕੀਤੀ ਜਾਂਦੀ ਆ, ਉੱਪਰਲੇ ਪੈਸੇ ਕਿਸਾਨਾਂ ਦੇ ਜਿਹੜੇ ਉਹ ਖਾਦੇ ਜਾ ਰਹੇ ਆ। ਅਸੀਂ ਚਾਹੁੰਦੇ ਆ ਕਿ ਜਿਹੜਾ ਪਿੰਡ ਦੇ ਕਿਸਾਨਾਂ ਤੋਂ ਪੈਸਾ ਲਿਆ ਜਾਂਦਾ, ਜਿਹੜੇ ਜ਼ਮੀਨ ਠੇਕੇ ਤੇ ਲੈਂਦੇ ਆ, ਉਹ ਪ੍ਰੋਪਰ ਪੈਸਾ ਸਾਰਾ ਜਿਹੜਾ ਪਿੰਡ ਤੇ ਲੱਗਣਾ ਚਾਹੀਦਾ, ਨਾ ਕਿ ਉਹਨੂੰ ਇੱਕ ਦੋ ਬੰਦੇ ਜਿਹੜੇ ਉਹ ਆਪਦੇ ਨਿੱਜੀ ਹਿੱਤਾਂ ਵਾਸਤੇ ਵਰਤਣ ਤੇ ਆਪਦੇ ਜਿਹੜਾ ਉਹ ਢਿੱਡ ਭਰਨ ਦਾ ਕੰਮ ਕਰਨ। ਇਹ ਸ਼ੁਰੂਆਤ ਕੀਤੀ ਗਈ ਅੱਜ ਦੀਪ ਸਿੰਘ ਵਾਲੇ ਦੇ ਲੋਕਾਂ ਵੱਲੋਂ ਵੀ ਪੰਚਾਇਤ ਦੀ ਜ਼ਮੀਨ ਤੋਂ ਲੈ ਕੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਇਸੇ ਤਰ੍ਹਾਂ ਜੇ ਏਕਾ ਬਣਿਆ ਰਿਹਾ ਤੇ ਪਿੰਡ ਦੇ ਜਿੰਨੇ ਵੀ ਵਿਕਾਸ ਦੇ ਫੰਡ ਹੁਣ ਤਾਈਂ ਆਏ ਆ, ਸਾਰਿਆਂ ਦਾ ਹਿਸਾਬ ਕਿਤਾਬ ਲੈ ਕੇ ਜਿਹੜਾ ਪਿੰਡ ਦੀਪ ਸਿੰਘ ਵਾਲਾ ਉਹਦੀ ਨੁਹਾਰ ਆ ਜਿਹੜੀ ਉਹ ਜਲਦ ਬਦਲੀ ਜਾਊ।
ਧੰਨਵਾਦ।
ਧੰਨਵਾਦ।
ਹਾਂਜੀ, ਅਸੀਂ ਪਹੁੰਚੇ ਹਾਂ ਫਰੀਦਕੋਟ ਦੇ ਪਿੰਡ ਦੀਪ ਸਿੰਘ ਵਾਲਾ ਵਿਖੇ, ਜਿੱਥੇ ਕਿ ਪੰਚਾਇਤੀ ਜ਼ਮੀਨ ਨੂੰ ਲੈ ਕੇ ਪਿੰਡ ਵਾਲਿਆਂ ਵਿੱਚ ਕੁਝ ਰੋਸ ਪਾਇਆ ਜਾ ਰਿਹਾ ਹੈ, ਪੰਚਾਇਤੀ ਜ਼ਮੀਨ ਦੇ ਠੇਕੇ ਨੂੰ ਲੈ ਕੇ। ਸੋ ਸਾਡੇ ਨਾਲ ਬਾਈ ਜੀ ਪਿੰਡ ਵਾਸੀ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਭੁਪਿੰਦਰ ਸਿੰਘ ਹੈ।
ਭੁਪਿੰਦਰ ਸਿੰਘ ਜੀ।
ਜੀ।
ਪਿੰਡ ਕੀ ਮਸਲਾ ਹੈ ਜਿਹੜਾ ਤੁਹਾਡਾ ਅੱਜ?
ਵੇਖੋ ਜੀ, ਮਸਲਾ ਇਹ ਹੈ ਵੀ 5 ਸਾਲ ਹੋ ਗਏ ਲਗਾਤਾਰ ਤੇ ਇਹ ਜ਼ਮੀਨ ਜਿਹੜੀ ਪੰਚਾਇਤੀ ਜ਼ਮੀਨ ਆ, ਇਹਦੀ ਬੋਲੀ ਹੁੰਦੀ ਸੀਗੀ ਤੇ ਮਤਲਬ 4 ਸਾਲ ਤੋਂ ਲਗਭਗ ਮੈਂ ਬੋਲੀ ਇਹਦੀ ਦੇ ਰਿਹਾ ਹਾਂ। 4 ਸਾਲ ਤੋਂ ਹੀ ਮਤਲਬ ਇਹ ਬੋਲੀ 60,000 ਦੇ ਲਗਭਗ ਜਾ ਰਹੀ ਸੀਗੀ।
ਤੇ ਪਿਛਲੇ ਸਾਲ ਇਹ ਕੀ ਹੋਇਆ ਜੀ, ਇਹ ਬੋਲੀ 77,000 ਰੁਪਏ ਦੇ ਹਿਸਾਬ ਨਾਲ ਮਤਲਬ ਜਿਹੜੀ ਆ ਬੋਲੀ ਦਿੱਤੀ ਗਈ ਸੀਗੀ ਤੇ 77,000 ਤੇ ਬੋਲੀ ਜਾ ਕੇ ਟੁੱਟੀ ਇਹ। ਮੈਂ ਖੁਦ ਆਪ ਮਤਲਬ 75,000 ਨੂੰ ਬੋਲੀ ਦਿੱਤੀ ਸੀਗੀ। ਗੋਰਾ ਸੰਧੂ ਆ, ਮਤਲਬ ਅਸੀਂ ਇਕੱਠੇ ਰਲ ਕੇ ਪੈਲੀ ਲੈਂਦੇ ਰਹੇ ਆ ਜੀ। ਅਰਸ਼ਵੀਰ ਆ ਡੇਅਰੀ ਵਾਲਾ, ਉਹ ਵੀ ਸਾਡੇ ਨਾਲ ਬੋਲੀ ਦਿੰਦਾ ਸੀ। ਜਗਦੀਸ਼ ਹੁੰਦ ਵਾਲਾ, ਇਹਨਾਂ ਨੇ ਬੋਲੀ ਦਿੱਤੀ ਸਾਡੇ ਨਾਲ। ਤੇ ਇਦਾਂ ਕਰਕੇ 77,000 ਨੂੰ ਪੈਲੀ ਟੁੱਟ ਗਈ ਤਿੰਨ ਬੰਦਿਆਂ ਦੇ ਨਾਮ ਤੇ, ਸਰਪੰਚ ਸ਼ਾਮ ਲਾਲ, ਸੁੰਦਰ ਔਲਖ ਤੇ ਭੱਕਾ ਸਿੰਘ ਮਾਈਪੀ ਸਿੱਖ। ਤੇ ਇਸ ਵਾਰੀ ਜਦੋਂ ਅਸੀਂ ਬੋਲੀ ਦਿੱਤੀ ਜੀ ਤੇ ਸੈਕਟਰੀ ਸਾਹਿਬ ਕਹਿੰਦੇ ਵੀ ਇਹ ਬੋਲੀ ਜਿਹੜੀ ਆ ਵੀ ਮਤਲਬ 20% ਦੇ ਵਾਧੇ ਨਾਲ ਹੋਊਗੀ। ਤੇ ਜਦੋਂ ਅਸੀਂ ਬੋਲੀ ਸਟਾਰਟ ਹੋਈ ਤੇ 70,000 ਤੇ ਜਾ ਕੇ ਬੋਲੀ ਸਾਡੇ ਨਾਮ ਤੇ ਟੁੱਟ ਗਈ।
70,000 ਤੇ?
ਹਾਂਜੀ।
ਅੱਛਾ।
ਤੇ ਜਦੋਂ ਅਸੀਂ ਸੈਕਟਰੀ ਸਾਹਿਬ ਨੂੰ ਪੁੱਛਿਆ ਵੀ ਮਤਲਬ ਇਹ ਸੈਕਟਰੀ ਸਾਹਿਬ ਕਹਿੰਦੇ ਵੀ ਚੈੱਕ ਦਿਓ ਤੇ ਇਹਦੇ ਪੈਸੇ ਕਿੰਨੋਂ ਜਮ੍ਹਾਂ ਕਰਾਉਂਗੇ, ਤੇ ਅਸੀਂ ਚੈੱਕ ਦੇਤਾ ਜੀ। ਤੇ ਉਹ ਕਹਿੰਦੇ ਲੈ ਵੀ ਮਤਲਬ ਪੁੱਛਿਆ ਗਿਆ ਤੇ ਕਹਿੰਦੇ ਵੀ ਪਿਛਲੀ ਵਾਰੀ ਪੈਲੀ ਇਹ 55,000 ਨੂੰ ਚੜੀ ਸੀ।
ਸੈਕਟਰੀ ਸਾਹਿਬ ਨੇ ਕਿਹਾ?
ਕਿਹਾ ਜੀ, ਵਿੱਚ ਪੰਚਾਇਤ ਵੀ ਸੀ ਤੇ ਉਹਨਾਂ ਨੇ ਉਹ ਗੱਲ ਨੂੰ ਉੱਥੇ ਦਬਾ ਕੇ ਤੇ ਉਹ ਚਲੇ ਗਏ। ਉਸ ਤੋਂ ਬਾਅਦ ਜਦੋਂ ਮੈਨੂੰ ਵਾਰ-ਵਾਰ ਮਤਲਬ ਅਸੀਂ ਗੁਰਪ੍ਰੀਤ ਨੇ ਪੈਲੀ ਲਈ ਸੀ, ਮੈਂ ਲਈ ਸੀ, ਉਹਨਾਂ ਨੇ ਆਪਦੇ ਪੈਸੇ ਉਤਾਰ ਤੇ ਮੈਂ ਇਹ ਮਤਲਬ ਲੋਕਾਂ ਦੇ ਸਾਹਮਣੇ ਗੱਲ ਲਿਆਉਣਾ ਚਾਹੁੰਦਾ ਸੀ ਔਰ ਪੈਸੇ ਦੇਣ ਦੀ ਕੋਈ ਇਨਕਾਰੀ ਨਹੀਂ ਗੀ ਵੀ ਮੈਂ ਪੈਸੇ ਦੇਣ ਨੂੰ ਤਿਆਰ ਆ, ਮੈਂ ਅੱਜ ਵੀ ਮੇਰੇ ਕੋਲ ਪੈਸੇ। ਪਰ ਮੈਂ ਇਹ ਆ ਨਾ ਵੀ ਪੰਚਾਇਤ ਨੂੰ ਮੈਂ ਤਿੰਨ ਚਾਰ ਵਾਰੀ ਲਗਾਤਾਰ ਪੰਚਾਇਤ ਮੈਨੂੰ ਬੁਲਾਇਆ। ਮੈਂ ਪੰਚਾਇਤ ਨੂੰ, ਸਰਪੰਚ ਸਾਹਿਬ ਨੂੰ ਕਿਹਾ ਵੀ ਉਹ ਤੁਸੀਂ ਪੁਰਾਣੀ ਪੰਚਾਇਤ ਤੋਂ ਜਾਂ ਪੁਰਾਣੇ ਸਰਪੰਚ ਨੇ ਬੋਲੀ ਦਿੱਤੀ ਸੀ ਜਾਂ ਜਿਹੜੇ ਬੰਦਿਆਂ ਨੇ ਸੁੰਦਰ ਔਲਖ ਨੇ, ਉਹਨਾਂ ਨੂੰ ਤੁਸੀਂ ਕਿਉਂ ਨਹੀਂ ਬੁਲਾਉਂਦੇਗੇ? ਤੋ ਸਰਪੰਚ ਸਾਹਿਬ ਕਹਿੰਦੇ ਵੀ ਨਹੀਂ, ਉਹ ਅਸੀਂ ਬੁਲਾ ਨਹੀਂ ਸਕਦੇਗੇ, ਉਹ ਮਤਲਬ ਇਹ ਰੌਲੇ ਨੂੰ ਛੱਡੋ, ਤੁਸੀਂ ਆਪ ਪਹਿਲਾਂ ਸਾਫ਼ ਹੋ, ਇਹ ਪੈਸੇ ਤਾਰੋ। ਜੇ ਮੈਂ ਪੈਸੇ ਤਾਰ ਵੀ ਦਿੰਨਾ ਜੀ, ਵੇਖੋ ਜੇ ਮੈਂ ਪੈਸੇ ਤਾਰ ਵੀ ਦਿੰਨਾ ਤੇ ਇਹ ਇੱਥੇ ਹੀ ਗੱਲ ਠੱਪ ਹੀ ਰਹਿ ਜਾਣੀ ਹੈ ਜੀ। ਤੇ ਮੇਰਾ ਇਹ ਕਹਿਣਾ ਜੀ ਵੀ ਇਹ ਮੈਂ ਪੈਸੇ ਦੇਣ ਨੂੰ ਤਿਆਰ ਆ, ਪਰ ਜਿਹੜਾ ਪਿੱਛੇ 7 ਲੱਖ ਰੁਪਏ ਦਾ ਮਤਲਬ ਘੁਟਾਲਾ ਹੋਇਆ ਜੀ, 77,000 ਨੂੰ ਵੇਖੋ ਤੇ 55,000 ਨੂੰ ਵੇਖੋ।
ਕਿੰਨੇ ਕਿੱਲੇ ਸੀ?
30 ਕਿੱਲੇ ਪੈਲੀ ਸੀ, ਜਿਹੜਾ 22,000 ਦੇ ਹਿਸਾਬ ਨਾਲ ਤੁਸੀਂ ਲਾ ਲਓ ਵੀ ਲਗਭਗ 7 ਕੁ ਲੱਖ ਰੁਪਈਆ ਦਾ।
30 ਕਿੱਲੇ। ਮਤਲਬ ਕਿੱਲੇ ਦਾ 22,000 ਦਾ।
ਹਾਂਜੀ, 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 ਹਾਂਜੀ। ਤੇ ਇਹ ਜਿਹੜਾ ਮਤਲਬ ਵੀ ਲੋਕਾਂ ਨੂੰ ਮਤਲਬ ਦੋਨਾਂ ਯੂਨੀਅਨਾਂ ਕੋਲ ਆਇਆ, ਜਦੋਂ ਮੇਰੀ ਪੰਚਾਇਤ ਨੇ ਨਹੀਂ ਕੋਈ ਗੱਲ ਸੁਣੀ ਤੇ ਮੈਂ ਦੋਨਾਂ ਯੂਨੀਅਨਾਂ ਅੱਗੇ ਪੱਖ ਰੱਖਿਆ, ਉਹਨਾਂ ਨੇ ਮੈਨੂੰ ਕਿਹਾ ਵੀ ਤੈਨੂੰ ਇਨਸਾਫ ਆ ਵੀ ਜਿਹੜਾ ਨਾਲੇ ਪਿੰਡ ਦਾ ਪੈਸਾ 7 ਲੱਖ ਰੁਪਈਆ ਮੈਂ ਦੇਣਾ ਜਾਂ 7 ਲੱਖ ਰੁਪਈਆ ਪਿੱਛੇ ਰੁਕਿਆ ਹੋਇਆ।
ਤੁਹਾਡੇ ਤੱਕ ਚ ਕੌਣ ਖਾ ਗਿਆ, ਸੈਕਟਰੀ ਹੈ ਜਾਂ ਸਰਪੰਚ ਜਾਂ ਕੌਣ?
ਦੇਖੋ ਜੀ, ਸੁਣਨ ਚ ਤੇ ਇਹ ਆ ਰਿਹਾ ਵੀ ਜਿੱਦਾਂ ਜਿੱਦਾਂ ਮਤਲਬ ਲੋਕਾਂ ਦੀਆਂ ਗੱਲਾਂ ਸੁਣਦੇ ਆ ਵੀ ਮਤਲਬ ਜਦੋਂ ਮੈਨੂੰ ਬੁਲਾਉਂਦੇ ਆ ਤੇ ਉਹ ਕਹਿੰਦੇ ਵੀ ਇਹਨਾਂ ਨੇ ਰਲ ਮਿਲ ਕੇ ਹੀ ਪੈਸੇ ਖਾਧੇ।
ਮਤਲਬ ਉਹ ਸਾਡੇ ਨਾਲ ਨੇ ਕਿਸਾਨ ਯੂਨੀਅਨ ਦੇ ਆਗੂ ਅੰਗਰੇਜ਼ ਸਿੰਘ ਜੀ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ ਕਿ ਜਿਹੜਾ ਅੱਜ ਇਕੱਠ ਹੋਇਆ ਗੁਰਦੁਆਰਾ ਸਾਹਿਬ ਵਿਖੇ, ਕਿਉਂ, ਕੀ ਕਾਰਨ ਹੈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਕੀ ਮਸਲਾ ਕੀ ਹੈ ਜਿਹੜਾ ਪੰਚਾਇਤੀ ਜ਼ਮੀਨ ਨੂੰ ਲੈ ਕੇ ਜਿਹੜਾ ਹੋਇਆ?
ਦੇਖੋ ਜੀ, ਮਸਲਾ ਇਹ ਹੈ ਜੀ, ਪਿਛਲੇ ਕਈ ਸਾਲਾਂ ਤੋਂ ਬੋਲੀ ਹੋਰ ਤਰ੍ਹਾਂ ਹੁੰਦੀ ਹੈ ਜੀ। ਪੰਚਾਇਤ ਜਾਂ ਸੈਕਟਰੀ ਇਹ ਮੰਨ ਲਓ ਵੀ ਰੱਖਦੇ ਹੋਰ ਪੱਖ ਹੈ। ਜਿਵੇਂ ਮੰਨ ਲਓ ਵੀ ਪਹਿਲੋਂ 31% ਤਾਂ ਸਰਕਾਰ ਹੀ ਰੱਖ ਲੈਂਦੀ ਹੈ ਪੰਚਾਇਤ ਦੀ ਜ਼ਮੀਨ ਦੇ ਵਿੱਚੋਂ, ਤੇ 20% ਹੁਣ ਸੈਕਟਰੀ ਤੇ ਜੇਈ ਰੱਖਣ ਲੱਗ ਪਏ। ਇਸ ਪਿੰਡ ਦਾ ਪੈਸਾ 51% ਗਿਆ ਜੀ।
ਤੇ 49% ਪਿੰਡ ਤੇ ਲੱਗਣ ਵਾਲਾ ਰਹਿ ਗਿਆ। ਅਸੀਂ ਇਹ ਕਹਿੰਦੇ ਆ, ਮੰਨ ਲਾ ਵੀ ਡੀਸੀ ਸਾਹਿਬ ਨੂੰ ਵੀ, ਸਾਰਿਆਂ ਨੂੰ ਬੇਨਤੀ ਕਰਦੇ ਵੀ ਸਾਡੇ ਪਿੰਡ ਦਾ ਜਿਹੜਾ ਪੈਸਾ, ਉਹਦਾ ਇੱਕ ਇੱਕ ਪੈਸੇ ਦਾ ਪਿੰਡ ਵਾਲਿਆਂ ਨੂੰ ਹਿਸਾਬ ਦਿੱਤਾ ਜਾਵੇ। ਰੌਲਾ ਇਹੀ ਹੈ ਜੀ, ਹੋਰ ਕੋਈ ਚੱਕਰ ਨਹੀਂ।
ਧੰਨਵਾਦ ਜੀ। ਹਾਂਜੀ, ਸਾਡੇ ਨਾਲ ਨੇ ਗੁਰਪ੍ਰੀਤ ਸਿੰਘ ਜੀ, ਇਹਨਾਂ ਤੋਂ ਵੀ ਆਪਾਂ ਪੁੱਛਦੇ ਹਾਂ ਕਿ ਜਿਹੜਾ ਪਿੰਡ ਦਾ ਪੰਚਾਇਤੀ ਜ਼ਮੀਨ ਦੇ ਪੈਸਿਆਂ ਨੂੰ ਲੈ ਕੇ ਰੌਲਾ, ਉਹ ਕੀ ਗੱਲਬਾਤ ਹੈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਕੀ ਮੁੱਦਾ ਕੀ ਹੈ? ਅੱਜ ਪੰਚਾਇਤ ਇਕੱਠੀ ਹੋਈ, ਸਾਰਾ ਪਿੰਡ ਇਕੱਠਾ ਹੋਇਆ ਗੁਰਦੁਆਰਾ ਸਾਹਿਬ ਵਿਖੇ, ਕੀ ਮੁੱਦਾ ਕੀ ਹੈ ਜੀ?
ਮੁੱਦਾ ਇਹ ਹੈ ਜੀ, ਪਿਛਲੇ ਸਾਲ ਜਦੋਂ ਪੰਚਾਇਤੀ ਜ਼ਮੀਨ ਦੀ ਬੋਲੀ ਹੋਈ, ਉਹਦੇ ਚ ਮੈਂ ਆਪ ਬੋਲੀ ਦੇਣ ਗਿਆ ਸੀ। ਤਾਂ ਸ਼ਾਮ ਲਾਲ ਜੀ ਸਰਪੰਚ ਸੀ, ਪਰ ਪ੍ਰਬੰਧਕ ਲੱਗ ਚੁੱਕਿਆ ਸੀ ਖੁਸ਼ਵੰਤ ਸਿੰਘ ਖੁਸ਼ੀ ਸ਼ਰਮਾ, ਉਹ ਪ੍ਰਬੰਧਕ ਸੀ ਤੇ ਗੁਰਸਾਹਿਬ ਸਿੰਘ ਜੀ ਸੈਕਟਰੀ ਸੀ, ਪੰਚਾਇਤ ਸੈਕਟਰੀ। ਉਹਨਾਂ ਦੋਵਾਂ ਨੇ ਬੋਲੀ ਕਰਵਾਈ। ਤਾਂ ਬੋਲੀ ਜਦੋਂ ਲੱਗੀ, ਦੇਖੋ, ਬੋਲੀ ਸ਼ਾਮ ਲਾਲ ਜੀ ਦੇ ਨਾਂ ਤੇ ਟੁੱਟੀ, ਇੱਕ ਪੱਕਾ ਸਿੰਘ ਦੇ ਨਾਂ ਤੇ ਟੁੱਟੀ ਤੇ ਇੱਕ ਸੁੰਦਰ ਸਿੰਘ ਔਲਖ ਦੇ। ਤੇ ਮੈਂ ਇਹ ਵੇਖਿਆ ਵੀ ਸਰਪੰਚ, ਚਲੋ ਅਸੀਂ ਸਿਆਸਤੀ ਬੰਦੇ ਆ, ਤੇ ਅਸੀਂ ਅੜੀ ਜਿਹੀ ਬੋਲੀ ਲਾਈ ਗਿਆ, ਬੋਲੀ ਵਾਹਵਾ ਤਾਂ ਟੁੱਟ ਗਈ। ਮੈਂ ਲੈ ਸਰਪੰਚਾ ਹੁਣ ਤੂੰ ਵੀ ਵਿਹਲਾ ਤੇ ਵਾਹੀ ਕਰਨੀ। ਪਰ ਸਰਪੰਚ ਨੇ ਵੀ ਬਾਈ ਸੁੰਦਰ ਔਲਖ ਨੂੰ ਪੈਲੀ ਦਿੱਤੀ। ਉਹ ਸਾਲ ਇੱਕ ਉਹਦਾ ਕੋਈ ਪਤਾ ਨਹੀਂ ਲੱਗਾ। ਜਦੋਂ ਇਸ ਸਾਲ ਬੋਲੀ ਹੋਈ ਨਾ, ਤਾਂ ਮੈਂ ਵੀ ਉੱਥੇ ਬੋਲੀ ਦੇਣ ਗਿਆ। ਤੇ ਅਸੀਂ ਕਿਹਾ ਵੀ ਪਿਛਲੇ ਸਾਲ ਵੀ 75-70 ਹਜ਼ਾਰ ਨੂੰ ਪੈਲੀ ਗਈ ਆ ਤੇ ਐਰਕੀ ਮਤਲਬ ਕਿ 20% ਵਾਧਾ ਹੋ ਗਿਆ ਤਾਂ 90 ਤੋਂ ਪਲੱਸ ਹੀ ਜਾਊ, ਤੇ ਕੀ ਫਾਇਦਾ? ਤਾਂ ਉਹ ਨਾਲ ਦੀ ਨਾਲ ਆਂਹਦੇ ਜੀ ਜ਼ਮੀਨ ਦੀ ਬੋਲੀ ਸੀ 56-57 ਹਜ਼ਾਰ, ਤਾਂ ਜਦੋਂ ਐਰਕੀ ਮੈਂ ਬੋਲੀ ਲਾਈ ਤਾਂ 70,000 ਨੂੰ ਸਾਡੇ ਨਾਂ ਤੇ ਪੈਲੀ ਟੁੱਟ ਗਈ। ਅੱਛਾ। ਜਦੋਂ 70,000 ਨੂੰ ਟੁੱਟ ਗਈ, ਮੈਂ ਉੱਥੇ ਉੱਠ ਕੇ ਰੌਲਾ ਪਾਇਆ। ਮੈਂ ਕਿਹਾ ਯਾਰ ਪਿਛਲੀ ਵਾਰੀ ਮੈਂ ਬੋਲੀ ਵੱਧ ਲਾਈ ਤਾਂ ਮੈਨੂੰ ਮਿਲੀ ਨਹੀਂ, ਤੇ ਐਰਕੀ 20% ਵੱਧ ਨਾਲ ਮੈਨੂੰ ਸਸਤੀ ਮਿਲੀ ਜਾਂਦੀ ਆ, ਮੈਨੂੰ ਚਮਤਕਾਰ ਬਾਰੇ ਦੱਸੋ। ਤੇ ਯਾਰ ਬੀਡੀਓ ਸਾਹਿਬ ਬੈਠੇ ਬਕਾਇਦਾ ਔਨ ਰਿਕਾਰਡ, ਐਰਕੀ ਵੀ ਵੀਡੀਓ ਬਣੀ ਆ, ਪਿਛਲੀ ਵਾਰੀ ਵੀ। ਤੁਸੀਂ ਵੀਡੀਓ ਕਲੀਅਰ ਕਰ ਦਿਓ, ਜਿਹੜਾ ਘਪਲਾ ਜਮਾਂ ਕਲੀਅਰ ਹੋ ਜਾਊਗਾ। ਠੀਕ ਹੈ ਜੀ। ਸਰਪੰਚ ਸਾਹਿਬ ਕਹਿੰਦੇ ਆ, ਸਾਡੇ ਇੱਕ ਫਰੀਦਕੋਟੀਆ ਗਰੁੱਪ ਬਣਿਆ, ਉਹਦੇ 'ਚ ਇੱਕ ਦਿਨ ਸਾਰੇ ਭਰਾਵਾਂ ਦੀ ਕਿਤੇ ਬਹਿਸ ਹੋ ਗਈ ਵੀ ਘਪਲਾ ਘਪਲਾ, ਤਾਂ ਉਹਨਾਂ ਨੇ ਕਿਹਾ ਵੀ ਜੇਈ ਤੇ ਸੈਕਟਰੀ ਖਾ ਗਏ। ਅੱਛਾ, ਗੱਲ ਇਹ ਆ, ਉਹ ਖੁਸ਼ਵੰਤ ਇਸ ਵਾਰ ਬੋਲੀ ਕਰਾ ਕੇ ਗਿਆ। ਦੇਖੋ ਜੀ, ਘਪਲਾ ਹੈਗਾ ਭਾਈ, ਇਹ ਨਹੀਂ ਆਂਹਦੇਗਾ ਉਹ 5 ਲੱਖ ਦਾ ਨਿਕਲੇ, ਉਹ 7 ਦਾ ਨਿਕਲੇ, ਉਹ 8 ਦਾ ਨਿਕਲੇ, ਘਪਲਾ ਜ਼ਰੂਰ ਨਿਕਲੂਗਾ ਜੀ। ਤੇ ਆਪਾਂ ਤਾਂ ਕਹਿੰਦੇ ਆ ਘਪਲਾ ਉਜਾਗਰ ਹੋਣਾ ਚਾਹੀਦਾ। ਠੀਕ ਹੈ, ਵੇਖੋ ਚਲੋ ਸਾਡੀ ਸਰਕਾਰ ਹੈ ਜੀ, ਮੈਂ ਆਮ ਆਦਮੀ ਚ ਆਂ, ਪਰ ਮੈਂ ਕਹਿੰਦਾ ਵੀ ਕਲੀਅਰ ਹੋਣਾ ਚਾਹੀਦਾ। ਮੈਂ ਤਾਂ ਐਮਐਲਏ ਨੂੰ ਵੀ ਕਹਿੰਦਾ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ। ਦੋ ਟੱਕ ਐਰਕੀ, ਇੱਕ ਮੇਰੇ ਮਤਲਬ ਕਿ ਮੇਰਾ ਵੀਰ ਆ ਸੁਖਦੇਵ ਸਿੰਘ, ਉਹਦੇ ਨਾਂ ਤੇ ਟੁੱਟਿਆ, ਇੱਕ ਮੇਰੇ ਤੇ, ਇੱਕ ਭੁਪਿੰਦਰ ਸਿੰਘ ਦੇ। ਅਸੀਂ ਦੋ ਟੱਕਾਂ ਦੇ ਪੈਸੇ ਜਮ੍ਹਾਂ ਕਰਾਤੇ ਆ, ਭੁਪਿੰਦਰ ਅੜ ਗਿਆ। ਦੇਖੋ, ਭੁਪਿੰਦਰ ਕਿਰਤੀ ਕਿਸਾਨ ਯੂਨੀਅਨ ਚ ਆ, ਉਹ ਆਂਹਦਾ ਮੈਂ ਪਿੰਡ ਨੂੰ ਇਨਸਾਫ ਦਿਵਾਉਣਾ ਹੀ ਦਿਵਾਉਣਾ। ਬੜੇ ਵਾਰੀ ਪੰਚਾਇਤ ਇਕੱਠੀ ਹੋਈ, ਬਾਈ ਬਲਜਿੰਦਰ ਸਿੰਘ ਔਲਖ ਸਰਪੰਚ ਆ, ਮੈਂ ਕਿਹਾ ਬਾਈ ਜੀ ਵੀ ਆਪਾਂ ਇਹ ਮੁੱਦਾ ਨਿਬੇੜੀਏ, ਤੁਸੀਂ ਮਤਾ ਪਾ ਕੇ ਦਿਓ। ਉਸ ਵਕਤ ਵੀ ਜਦੋਂ ਬੋਲੀ ਹੋਈ ਤਾਂ ਬਾਈ ਜੀ ਨੇ ਇੱਕ ਗਿੱਦੜ ਪਰਚੀ ਲਾ ਲਓ ਜੀ, ਉਹ ਗਿੱਦੜ ਪਰਚੀ ਦਾ ਕੱਖ ਨਹੀਂ ਵਟਿਆ ਗਿਆ। ਹੁਣ ਵੀ ਪੰਚਾਇਤ ਇਕੱਠੀ ਹੋਈ ਤਾਂ ਬਾਈ ਆਂਦਾ ਯਾਰ ਅਸੀਂ ਕੁਝ ਨਹੀਂ ਕਰ ਸਕਦੇ। ਫਿਰ ਅਸੀਂ ਯੂਨੀਅਨਾਂ ਨਾਲ ਗੱਲ ਕੀਤੀ।
ਅੱਛਾ, ਉਹਨਾਂ ਵੱਲੋਂ ਮਤਲਬ ਕੋਈ
ਨਹੀਂ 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 ਜੀ ਨਹੀਂ।
ਠੀਕ ਹੈ।
ਤਾਂ ਆਪਾਂ ਕਹਿੰਦੇ ਆ ਵੀ ਯੂਨੀਅਨ ਕੋਲੇ ਮੁੱਦਾ ਆ ਗਿਆ, ਗੁਰੂ ਘਰੇ ਖੜੇ ਆ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਚਾਹੀਦਾ। ਤੇ ਤੁਸੀਂ ਇੱਥੇ ਆਏ ਬਈ ਤੁਹਾਡਾ ਵੀ ਧੰਨਵਾਦ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਾਡੇ ਨਾਲ ਸੁੰਦਰ ਸਿੰਘ ਜਿਹੜੇ ਮੌਜੂਦਾ ਪੰਚਾਇਤ ਮੈਂਬਰ ਨੇ ਇੱਥੋਂ ਦੇ, ਉਹਨਾਂ ਨਾਲ ਗੱਲਬਾਤ ਕਰਦੇ ਆਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਬਾਈ ਜੀ, ਇਹ ਕੀ ਮਸਲਾ ਕੀ ਸਾਰਾ ਪੰਚਾਇਤੀ ਜ਼ਮੀਨ ਦਾ?
ਮਸਲਾ ਜੀ ਇਸ ਤਰ੍ਹਾਂ ਵੀ ਪਿਛਲੇ ਸਾਲ ਜ਼ਮੀਨ ਜਿਹੜੀ ਮੇਰੇ ਕੋਲੇ ਸੀ ਠੇਕੇ ਤੇ, ਤੇ ਇਹਦੇ ਵਿੱਚ ਤਿੰਨ ਟੱਕ 30 ਕਿੱਲੇ ਜ਼ਮੀਨ ਆ ਜੀ, ਇਹਦੇ ਤਿੰਨ ਟੱਕ ਬਣਾਉਣੇ ਹੁੰਦੇ ਅਸੀਂ 10-10 ਕਿੱਲਿਆਂ ਦੇ। ਜਿਹੜੀ ਸਾਡੇ ਨਾਲ ਜ਼ਮੀਨ ਲੱਗਦੀ ਹੈ, ਸਾਡੀ ਵੀ ਘਰ ਵਾਲੀ ਜ਼ਮੀਨ ਉੱਥੇ ਆ, 10 ਕਿੱਲਿਆਂ ਦਾ ਟੱਕ ਸਾਡੇ ਨਾਲ ਜਿਹੜਾ ਲੱਗਦਾ, ਉਹ ਜਿਹੜਾ ਸ਼ਾਮਲਾ ਸਰਪੰਚ ਦੇ ਨਾਂ ਟੁੱਟਿਆ ਸੀਗਾ 7 ਲੱਖ ਤੇ 23,000 ਰੁਪਏ ਨੂੰ। ਤੇ ਜਿਹੜਾ ਨਿੱਕਾ ਸਿੰਘ ਮਿਸਤਰੀ, ਉਹਨਾਂ ਦੇ ਨਾਲ ਲੱਗਦਾ ਟੱਕ 10 ਕਿੱਲਿਆਂ ਦਾ, ਉਹ ਟੁੱਟਿਆ ਸੀਗਾ 6 ਲੱਖ ਤੇ 85,000 ਰੁਪਏ ਨੂੰ। ਤੇ ਜਿਹੜਾ ਪਾਕਿਸਤਾਨੀਆਂ ਦੇ ਨਾਲ ਟੱਕ ਲੱਗਦਾ, ਉਹਦੇ ਵਿੱਚ 4 ਕਿੱਲੇ ਜ਼ਮੀਨ ਉੱਚੀ ਆ ਤੇ 6 ਕਿੱਲੇ ਜ਼ਮੀਨ ਨੀਵੀਂ ਆ। ਉਹ 10 ਕਿੱਲਿਆਂ ਦਾ ਟੱਕ ਮੇਰੇ ਨਾਲ ਟੁੱਟਿਆ ਸੀਗਾ ਸੁੰਦਰ ਸਿੰਘ ਦੇ ਨਾਂ, ਉਹ ਟੁੱਟਿਆ 6 ਲੱਖ ਤੇ 64,000 ਰੁਪਏ ਨੂੰ। ਇੰਨੇ ਨੂੰ ਬੋਲੀ ਹੋਈ ਸੀ। ਇਹ ਟੋਟਲ ਰੁਪਈਆ ਬਣਿਆ ਸੀਗਾ ਜੀ 20 ਲੱਖ ਤੇ 72,000 ਰੁਪਈਆ, ਜੋ ਮੈਂ ਕਿ ਉੱਥੇ 10 ਲੱਖ ਤੇ 80,000 ਰੁਪਈਆ ਸੀ ਜਿਹੜਾ ਚੈੱਕ ਰਾਹੀਂ ਦਿੱਤਾ ਸੈਕਟਰੀ ਨੂੰ, ਤੇ ਜਿਹੜਾ ਬਾਕੀ ਪੈਸੇ ਬਚਦੇ ਆ, ਮੈਂ ਤੇ ਸ਼ਾਮਲਾ ਸਰਪੰਚ ਅਸੀਂ ਦੋਵੇਂ ਜਾਣੇ ਜਾ ਕੇ ਫਰੀਦਕੋਟ ਉੱਥੇ ਜਿਹੜਾ ਮਹਿਕਮੇ ਦਾ ਦਫ਼ਤਰ, ਉੱਥੇ ਅਸੀਂ ਜਮ੍ਹਾਂ ਕਰਵਾ ਕੇ ਆਏ। ਹਾਂਜੀ।
ਹੁਣ ਕੀ ਰੌਲਾ ਹੈ?
ਹੁਣ ਇਹ ਰੌਲਾ ਜੀ, ਹੁਣ ਮਤਲਬ ਇਹਨਾਂ ਨੇ ਜਦੋਂ ਉੱਥੇ ਬੋਲੀ ਹੋਈ ਜੀ।
ਕਿੰਨਾ ਘਪਲਾ, ਕਿੰਨੇ ਲੱਖ ਦਾ ਦੱਸ, ਮਤਲਬ ਸ਼ਾਰਟ ਚ ਆਪਾਂ ਆਈਡੀਆ ਕੋਈ?
ਉਹ ਤਾਂ ਜੀ ਆਈਡੀਆ ਹੁਣ ਇਹ ਤਾਂ ਆਪਾਂ ਨੂੰ ਤਾਂ ਇਹਦੇ ਬਾਰੇ ਪਤਾ ਨਹੀਂ। ਇਹ ਹੁਣ ਕਹੀ ਜਾਂਦੇ ਵੀ ਉੱਥੇ 15 ਲੱਖ ਰੁਪਈਆ ਬੋਲਦਾ, 15 ਲੱਖ ਬੋਲਦਾ ਤੇ ਫਿਰ ਮੰਨ ਕੇ ਚੱਲੋ ਵੀ 5 ਲੱਖ ਤੇ 72,000 ਰੁਪਈਏ ਦਾ ਘਪਲਾ ਹੋ ਗਿਆ।
ਮਤਲਬ ਪੈਸੇ ਇਹਨਾਂ ਨੇ ਬਾਹਰ ਦੀ ਬਾਹਰ ਕੱਢੇ, ਜਮ੍ਹਾਂ ਨਹੀਂ ਕਰਾਏ।
ਹਾਂਜੀ, ਉਹ ਆਪਾਂ ਨੂੰ ਨਹੀਂ ਉਹਦੇ ਚੀਜ਼ ਬਾਰੇ ਪਤਾ ਜੀ ਕੀ ਹੋਇਆ ਕੀ ਨਹੀਂ। ਆਪਾਂ ਆਪਦੇ ਜੋ ਆਪਣੇ ਪੈਸੇ ਬਣਦੇ ਸੀ ਆਪਾਂ ਆਪਦੇ ਦੇਤੇ। ਹੁਣ ਇਹਨਾਂ ਦੇ ਇਹ ਮਸਲਾ, ਹੁਣ ਇਹਨਾਂ ਸਿਰ ਜਿਹੜਾ ਮੁੰਡਾ ਭਿੰਦੂ ਆ, ਇਹਨੇ ਜ਼ਮੀਨ ਐਤਕੀ ਠੇਕੇ ਤੇ ਲਈ ਆ, ਇਹਨਾਂ ਸਿਰ ਅਜੇ ਮਤਲਬ 9 ਲੱਖ ਰੁਪਈਆ ਇਹਨਾਂ ਦਾ ਬਕਾਇਆ ਰਹਿੰਦਾ। ਹੁਣ ਇਹ ਆਂਹਦੇ ਵੀ ਅਸੀਂ ਉਹ ਤਾਂ ਦੇਵਾਂਗੇ ਜੇ ਉਹ ਘਪਲਾ ਪੂਰਾ ਹੋਊਗਾ, ਤਾਂ ਮਤਲਬ ਜਿਹੜਾ ਪਿਛਲਾ ਸਾਨੂੰ ਹਿਸਾਬ ਦਿੱਤਾ ਜਾਵੇ।
ਠੀਕ।
ਆਹ ਰੌਲਾ ਜੀ, ਹੋਰ ਕੋਈ ਰੌਲਾ ਨਹੀਂ।
ਧੰਨਵਾਦ ਜੀ।